ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ ਤੇ ਮੈਂ ਆ ਸਨੇਹਾ, ਲੈ ਕੇ ਹਾਜ਼ਰ ਹਾਂ ਪਰਦੇ ਦੇ ਪਿੱਛੇ ਦੀ ਕਹਾਣੀ। ਅੱਜ ਦਾ ਇਹ ਪ੍ਰੋਗਰਾਮ ਸਪਾਂਸਰ ਕੀਤਾ ਗਿਆ ਹੈ ਬਲੂ ਪੁਆਇੰਟ ਰੀਅਲਟਰਸ ਵੱਲੋਂ। ਕਿਸੇ ਵੀ ਤਰ੍ਹਾਂ ਦਾ ਤੁਸੀਂ ਘਰ ਖਰੀਦਣਾ ਜਾਂ ਵੇਚਣਾ ਹੋਏ ਜਾਂ ਲੈਣੀ ਹੋਏ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਬਲੂ ਪੁਆਇੰਟ ਰੀਅਲਟਰਸ ਨੂੰ ਚਾਰ ਜ਼ੀਰੋ ਤਿੰਨ ਦੋ ਦੋ ਛੇ ਬਾਈ ਬਾਈ ਤੇ। ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਬਰਥਡੇ ਵਿਸ਼ੇਸ ਦੇ ਨਾਲ। ਅੱਜ ਹੈ ਜੀ ਲਿਟਲ ਮਾਸਟਰ ਯਾਨੀ ਕਿ sachintendulkar, ਉਹਨਾਂ ਦਾ ਜਨਮ ਦਿਨ। ਸਾਡੀ ਪੂਰੀ ਟੀਮ ਵੱਲੋਂ ਉਹਨਾਂ ਨੂੰ ਹੈਪੀ ਵਾਲਾ ਬਰਥਡੇ। ਸੋ ਕ੍ਰਿਕਟ ਦੇ ਖਿਡਾਰੀ ਰਹਿ ਚੁੱਕੇ ਨੇ sachintendulkar, Indian national team ਦੇ ਜਿਹੜੇ ਕੈਪਟਨ ਹੈ ਉਹ ਵੀ ਰਹਿ ਚੁੱਕੇ ਨੇ। ਸੋਲਾਂ ਸਾਲ ਦੀ ਉਮਰ ਦੇ ਵਿੱਚ ਸਚਿਨ ਨੇ ਟੈਸਟ ਮੈਚ ਖੇਡਿਆ ਸੀਗਾ ਪਾਕਿਸਤਾਨ ਦੇ ਖਿਲਾਫ ਕਰਾਚੀ ਦੇ ਵਿੱਚ। ਸਚਿਨ ਨੂੰ ਬਹੁਤ ਸਾਰੇ ਅਵਾਰਡ ਵੀ ਮਿਲੇ, ਅਰਜੁਨਾ ਅਵਾਰਡ, ਦਾ ਖੇਲ ਰਤਨਾ ਅਵਾਰਡ। ਸੋ ਇੱਕ ਵਾਰ ਫਿਰ ਹੈਪੀ ਵਾਲਾ ਬਰਥਡੇ ਟੂ sachintendulkar। ਇਸ ਤੋਂ ਇਲਾਵਾ ਜੇ ਗੱਲ ਕਰੀਏ ਗਾਇਕੀ ਦੀ ਤਾਂ ਅੱਜ ਹੈ ਬਾਲੀਵੁੱਡ ਗਾਇਕ ਪਲੇਬੈਕ ਸਿੰਗਰ arijitsingh ਦਾ ਜਨਮ ਦਿਨ। ਦਿਲ ਸੰਭਲ ਜਾ ਜ਼ਰਾ, ਫਿਰ ਮੁਹੱਬਤ ਕਰਨੇ ਚਲਾ, ਚਾਹੂੰ ਮੈਂ ਜਾਂ ਨਾ ਤੇ ਹੋਰ ਵੀ ਬਹੁਤ ਸਾਰੇ ਮਕਬੂਲ ਗੀਤ arijitsingh ਵੱਲੋਂ ਗਾਏ ਗਏ ਨੇ। ਕਹਿੰਦੇ ਨੇ ਅਹ, ਜ਼ਿਆਦਾਤਰ ਤੁਸੀਂ ਵੀ ਏਦਾਂ ਹੀ ਕਰਦੇ ਹੋਵੋਗੇ, ਜਦੋਂ ਮੌਸਮ ਬਹੁਤ ਸੋਹਣਾ ਹੁੰਦਾ ਆ, ਬਾਰਿਸ਼ ਦਾ ਮਾਹੌਲ ਹੁੰਦਾ, ਜਾਂ ਫਿਰ ਜੇ ਗੱਲ ਕਰੀਏ ਬਾਹਰਲੀ ਕੰਟਰੀਜ਼ ਦੀ ਤੇ ਜਦੋਂ ਪੈਂਦੀ ਹੈ ਸਨੋ, ਤਾਂ ਫਿਰ ਦਿਲ ਕਰਦਾ ਕਿ ਬਹੁਤ ਹਲਕੇ ਹਲਕੇ ਤੇ ਸਕੂਨ ਭਰੇ ਗਾਣੇ ਸੁਣੀਏ, ਤੇ ਉਸ ਵੇਲੇ ਫਿਰ ਵਾਰੀ ਆਉਂਦੀ ਹੈ arijitsingh ਦੇ ਗੀਤਾਂ ਦੀ। ਜੇ ਗੱਲ ਕਰੀਏ ਅਵਾਰਡਸ ਦੀ ਤਾਂ ਨੈਸ਼ਨਲ ਫਿਲਮ ਅਵਾਰਡ ਦੇ ਨਾਲ ਸੱਤ ਫਿਲਮ ਫੇਅਰ ਅਵਾਰਡਸ arijitsingh ਨੂੰ ਮਿਲ ਚੁੱਕੇ ਨੇ। ਹੈਪੀ ਵਾਲਾ ਬਰਥਡੇ ਟੂ arijitsingh। Varun Dhawan, Bollywood ਅਦਾਕਾਰ, ਇਹਨਾਂ ਦਾ ਵੀ ਅੱਜ ਜਨਮ ਦਿਨ। ਹੈਪੀ ਵਾਲਾ birthday to Varun Dhawan. Film director David Dhawan ਦੇ ਬੇਟੇ ਨੇ।
ਵਰੁਣ ਦੀਆਂ ਗਿਆਰਾਂ ਫਿਲਮਾਂ ਹੁਣ ਤੱਕ ਬਾਕਸ ਆਫਿਸ ਤੇ ਸਕਸੈਸਫੁਲ ਹਿੱਟ ਹੋ ਚੁੱਕੀਆਂ ਨੇ, ਬਹੁਤ ਸਾਰਾ ਬਿਜ਼ਨਸ ਕਰ ਚੁੱਕੀਆਂ ਨੇ। ਜੇ ਗੱਲ ਕਰੀਏ ਕੰਮ ਦੀ, ਕਰੀਅਰ ਦੀ, ਤਾਂ ਵਰੁਣ ਨੇ ਆਪਣਾ ਕਰੀਅਰ ਜਿਹੜਾ ਆ ਉਹ ਸ਼ੁਰੂ ਕੀਤਾ as an assistant director. My Name Is Khan ਦੋ ਹਜ਼ਾਰ ਦਸ ਦੇ ਵਿੱਚ ਜਿਹੜੀ ਫਿਲਮ ਆਈ ਸੀ, ਉਸ ਦੇ ਵਿੱਚ ਵਰੁਣ ਨੇ ਆਪਣੇ ਕੰਮ ਦੀ ਸ਼ੁਰੂਆਤ ਕੀਤੀ ਐਜ਼ ਐਨ ਅਸਿਸਟੈਂਟ ਡਾਇਰੈਕਟਰ ਤੇ ਫਿਰ ਉਹਨਾਂ ਨੇ ਮੁੱਖ ਭੂਮਿਕਾ ਨਿਭਾਈ ਸਟੂਡੈਂਟ ਆਫ the year, ਤੇ ਉਸ ਤੋਂ ਬਾਅਦ ਤੇ ਫਿਰ ਇੱਕ ਤੋਂ ਬਾਅਦ ਇੱਕ ਫਿਲਮਾਂ ਉਹਨਾਂ ਦੀਆਂ ਬਾਕਸ ਆਫਿਸ ਤੇ ਹਿੱਟ ਹੁੰਦੀਆਂ ਗਈਆਂ। ਤੇ ਹੁਣ ਗੱਲ ਕਰਦੇ ਹਾਂ ਸਾਡੇ ਪੰਜਾਬੀ ਗਾਇਕ ਤੇ ਅਦਾਕਾਰ ਗੁਰਨਾਮ ਭੁੱਲਰ ਦੀ। ਇਹਨਾਂ ਦੀ ਫਿਲਮ ਆ ਰਹੀ ਹੈ ਜੀ ਅਗਲੇ ਮਹੀਨੇ, ਰੋਜ਼ ਰੋਜ਼ੀ ਤੇ ਗੁਲਾਬ। ਹੁਣ ਜਿਵੇਂ ਦਾ ਨਾਮ ਹੈ, ਇਹਨਾਂ ਨੇ ਸੋਚਿਆ ਕਿ ਕਿਉਂ ਨਾ ਫਿਲਮ ਦਾ ਜਿਹੜਾ ਅਗਲਾ ਗੀਤ ਹੈ ਉਹਨੂੰ ਰਿਲੀਜ਼ ਕੀਤਾ ਜਾਵੇ। ਕਿੱਥੇ ਜਾ ਕੇ ਵੀ? ਲਾਓ ਥੋੜਾ ਥੋੜਾ ਗੈਸ। ਰੋਜ਼ ਰੋਜ਼ੀ ਤੇ ਗੁਲਾਬ, ਗੱਲਬਾਤ ਫੁੱਲਾਂ ਦੀ ਹੈ, ਗੁਲਾਬਾਂ ਦੀ ਹੈ। ਤੇ ਫਿਰ ਇਹਨਾਂ ਦਾ ਅਗਲਾ ਗੀਤ, ਅਗਲੇ ਗੀਤ ਨੂੰ ਇਹ ਰਿਲੀਜ਼ ਕਰਨਗੇ ਜੀ ਰੋਜ਼ ਗਾਰਡਨ ਦੇ ਵਿੱਚ ਚੌਵੀ ਅਪ੍ਰੈਲ ਨੂੰ ਸ਼ਾਮ ਨੂੰ ਛੇ ਵਜੇ। ਹੁਣ ਜਿਹੜੇ ਜਿਹੜੇ ਚੰਡੀਗੜ੍ਹ ਰਹਿੰਦੇ ਨੇ ਜਾਂ ਪੰਜਾਬ ਦੇ ਵਿੱਚ ਰਹਿੰਦੇ ਨੇ, ਆਪਣੇ ਫੇਵਰੇਟ ਕਲਾਕਾਰਾਂ ਨੂੰ ਦੇਖਣ ਲਈ ਪਹੁੰਚ ਸਕਦੇ ਨੇ ਰੋਜ਼ ਗਾਰਡਨ ਚੌਵੀ ਅਪ੍ਰੈਲ ਸ਼ਾਮ ਨੂੰ ਛੇ ਵਜੇ, ਜਿੱਥੇ ਇਹ ਆਪਣਾ ਗੀਤ ਰਿਲੀਜ਼ ਕਰਨਗੇ ਪਿਆਰ ਇਸ਼ਕ ਮੁਹੱਬਤ। nirmalrishi ਬਹੁਤ ਹੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ। ਇਹ ਕਹਿੰਦੇ ਨੇ ਕਿ ਮੈਂ ਲਗਭਗ ਸੌ ਫਿਲਮਾਂ ਵਿੱਚ ਕੰਮ ਕਰ ਚੁੱਕੀ ਹਾਂ। ਰਾਸ਼ਟਰਪਤੀ ਭਵਨ ਦੇ ਵਿੱਚ ਅਵਾਰਡ ਸੈਰੇਮਨੀ ਹੋਈ ਤੇ ਉਸ ਅਵਾਰਡ ਸੈਰੇਮਨੀ ਦੇ ਵਿੱਚ nirmalrishi ਨੂੰ ਮਿਲਿਆ ਪਦਮ ਸ਼੍ਰੀ ਅਵਾਰਡ। nirmalrishi ਦੀ ਜਿਹੜੀ ਪਹਿਲੀ ਫਿਲਮ ਆਈ ਸੀ ਲੌਂਗ ਦਾ ਲਿਸ਼ਕਾਰਾ ਸਾਲ ਉੱਨੀ ਸੌ ਤਿਰਾਸੀ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਕਿਰਦਾਰ ਕੀਤਾ ਸੀ ਗੁਲਾਬੋ ਮਾਸੀ ਦਾ। ਆਪਣੀ ਖੁਸ਼ੀ ਸਾਂਝੀ ਕਰਦੇ ਹਾਂ, nirmalrishi ਨੇ ਕਿਹਾ ਕਿ ਜਦੋਂ ਮੈਨੂੰ ਇਸ ਅਵਾਰਡ ਦੇ ਲਈ ਕਾਲ ਆਈ, ਉਸ ਸਮੇਂ ਤਾਂ ਮੈਂ ਬਹੁਤ ਨਰਵਸ ਹੋਈ, ਪਰ ਫਿਰ ਉਸ ਤੋਂ ਬਾਅਦ ਮੈਨੂੰ ਜਿਹੜੀ ਖੁਸ਼ੀ ਆ ਬਹੁਤ ਹੋਈ, ਕਿਉਂਕਿ ਮੈਂ ਬਹੁਤ ਸਾਰਾ ਥੀਏਟਰ ਕੀਤਾ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਤੇ ਹੁਣ ਕਹਿ ਲਈਏ ਕਿ ਹਰ ਜਿਹੜੀ ਪੰਜਾਬੀ ਫਿਲਮ ਹੈ ਉਹ nirmalrishi ਤੋਂ ਬਿਨਾਂ ਅਧੂਰੀ ਹੈ। ਸਾਰੀਆਂ ਹੀ ਫਿਲਮਾਂ ਦੇ ਵਿੱਚ ਤਕਰੀਬਨ ਅਸੀਂ ਉਹਨਾਂ ਨੂੰ ਪਰਦੇ ਉੱਤੇ ਦੇਖਦੇ ਹਾਂ। ਹੁਣ ਗੱਲ ਕਰਦੇ ਹਾਂ bollywood ਦੀ। ਮੈਂ ਤੁਹਾਨੂੰ ਦੱਸਦੀ ਹਾਂ ਅੱਜ ਉਹ ਸੱਤ ਫਿਲਮਾਂ ਜਿਹਦੇ ਵਿੱਚ ਕੋਈ ਫੀਮੇਲ ਐਕਟਰ ਲੀਡ ਰੋਲ ਦੇ ਵਿੱਚ ਹੈ ਹੀ ਨਹੀਂ ਹੈ। ਸੋ ਇਹ ਵੀ ਕਹਿ ਸਕਦੇ ਹਾਂ ਕਿ ਜ਼ਰੂਰੀ ਨਹੀਂ ਹੈ ਕਿ ਹਰ ਫਿਲਮ ਦੇ ਵਿੱਚ ਕੋਈ ਇੱਕ ਐਕਟਰ ਜਾਂ ਐਕਟਰੈਸ ਲੀਡ ਰੋਲ ਦੇ ਵਿੱਚ ਹੋਵੇ। ਸੱਤ ਫਿਲਮਾਂ ਦੀ ਹੁਣ ਮੈਂ ਗੱਲ ਕਰਾਂਗੀ ਜਿਹੜੀਆਂ ਬਹੁਤ ਸਾਰੇ ਲੋਕਾਂ ਨੂੰ ਪਸੰਦ ਆਈਆਂ ਤੇ ਬਾਕਸ ਆਫਿਸ ਤੇ ਹਿੱਟ ਵੀ ਹੋਈਆਂ। ਪਹਿਲੀ ਹੈ ਜੀ ਤਾਰੇ ਜ਼ਮੀਨ ਪਰ। ਬੱਚਿਆਂ ਦੇ ਆਧਾਰੇ ਤੇ ਕਹਾਣੀ ਹੈ, ਕਿਵੇਂ ਬੱਚਾ ਹੋਸਟਲ ਜਾਂਦਾ ਹੈ, ਕੀ ਉਹਦੀ ਸੋਚ ਹੁੰਦੀ ਹੈ, ਕੀ ਉਹਦੀ ਜ਼ਿੰਦਗੀ ਦੇ ਵਿੱਚ ਵਾਪਰਦਾ ਹੈ। ਸੋ ਸਾਰੀ ਬਚਪਨ ਤੇ ਕਹਿ ਲਓ ਕਿ ਸਟੂਡੈਂਟਸ ਦੇ ਆਧਾਰੇ ਤੇ ਫਿਲਮ ਹੈ। ਸੋ ਪੇਰੈਂਟਸ ਨੂੰ ਵੀ ਇਹਦੇ ਵਿੱਚ ਕੁਝ ਨਾ ਕੁਝ ਮੈਸੇਜ ਜਿਹੜਾ ਹੈ ਉਹ ਦਿੱਤਾ ਗਿਆ ਹੈ। ਜੇ ਤੁਸੀਂ ਯਾਦ ਕਰੋ ਤੇ ਤੁਹਾਨੂੰ ਇਸ ਫਿਲਮ ਬਾਰੇ ਬੜਾ ਯਾਦ ਆਏਗਾ। ਇਸ ਫਿਲਮ ਦੇ ਵਿੱਚ ਜਿਹੜਾ ਇੱਕ ਗੀਤ ਹੈ ਉਹ ਵੀ ਕਾਫੀ ਮਕਬੂਲ ਹੋਇਆ ਸੀ, ਮਾਂ। ਸੋ ਕੁੱਲ ਮਿਲਾ ਕੇ ਇੱਕ ਬਹੁਤ ਵਧੀਆ ਦੇਖਣ ਵਾਲੀ ਫਿਲਮ ਵੀ ਹੈ। ਦੂਜੇ ਨੰਬਰ ਤੇ ਆਉਂਦੀ ਹੈ ਅ ਵੈਡਨਸਡੇ। ਇੱਕ ਆਦਮੀ ਤੇ ਇੱਕ ਫਾਰਮਰ ਪੁਲਿਸ ਆਫੀਸਰ ਦੇ ਵਿਚਕਾਰ ਦੀ ਕਹਾਣੀ ਹੈ, ਸਸਪੈਂਸ ਭਰੀ ਕਹਾਣੀ ਹੈ ਅ ਵੈਡਨਸਡੇ ਫਿਲਮ। ਭਾਗ ਮਿਲਖਾ ਭਾਗ ਸਪੋਰਟਸ ਤੇ ਆਧਾਰਿਤ ਇਹ ਫਿਲਮ ਹੈ। ਇੰਡੀਅਨ ਓਲੰਪੀਅਨ ਜਿਹੜੇ ਮਿਲਖਾ ਜੀ ਨੇ, ਉਹਨਾਂ ਦੀ ਜ਼ਿੰਦਗੀ ਤੇ ਆਧਾਰਿਤ ਇਸ ਫਿਲਮ ਦੀ ਕਹਾਣੀ ਨੂੰ ਦਰਸਾਇਆ ਗਿਆ ਹੈ। ਚੌਥੇ ਨੰਬਰ ਤੇ ਆਉਂਦੀ ਹੈ ਬਲੈਕ ਫਰਾਈਡੇ, ਕ੍ਰਾਈਮ ਥ੍ਰਿਲਰ ਦਾ ਕਨਸੈਪਟ ਹੈ। ਉਡਾਨ, ਇਹ ਇੱਕ ਕਹਾਣੀ ਹੈ ਉਸ ਟੀਨੇਜਰ ਦੀ ਜਿਸ ਨੂੰ ਰਾਈਟਰ ਬਣਨ ਦਾ ਬਹੁਤ ਸ਼ੌਂਕ ਸੀਗਾ ਤੇ ਫਿਰ ਉਸ ਨੂੰ ਕਿਹਾ ਜਾਂਦਾ ਹੈ ਕਿ ਤੂੰ ਰਾਈਟਰ ਨਹੀਂ ਬਣ ਸਕਦਾ, ਤੈਨੂੰ ਆਪਣੇ ਸ਼ੌਂਕ ਨੂੰ ਜਿਹੜਾ ਆ ਸੈਕਰੀਫਾਈਸ ਕਰਨਾ ਪਏਗਾ। ਫਰਾਰੀ ਕੀ ਸਵਾਰੀ, ਇੱਕ ਛੋਟਾ ਬੱਚਾ ਜਿਹਨੂੰ ਕ੍ਰਿਕਟ ਨਾਲ ਬਹੁਤ ਪਿਆਰ ਹੁੰਦਾ ਹੈ। ਸੱਤਵੇਂ ਨੰਬਰ ਤੇ ਆਉਂਦੀ ਹੈ film Baby, Indian Intelligence Service ਤੇ ਆਲੇ ਦੁਆਲੇ ਇਹ ਫਿਲਮ ਦੀ ਕਹਾਣੀ ਘੁੰਮਦੀ ਹੈ। ਸੋ ਇਹ ਸੱਤ ਫਿਲਮਾਂ ਜਿਨ੍ਹਾਂ ਦੇ ਵਿੱਚ ਕੋਈ ਵੀ ਫੀਮੇਲ ਐਕਟਰ ਲੀਡ ਰੋਲ ਦੇ ਵਿੱਚ ਨਹੀਂ ਹੈ। ਸੰਘਰਸ਼ ਦੀ ਗੱਲ ਅਸੀਂ ਤੁਹਾਨੂੰ ਦੱਸਦੇ ਰਹਿੰਦੇ ਹਾਂ, ਮਿਹਨਤ ਦੀ ਗੱਲ ਤੁਹਾਡੇ ਨਾਲ ਅਸੀਂ ਕਰਦੇ ਰਹਿੰਦੇ ਹਾਂ। ਸੋ ਬਾਲੀਵੁੱਡ ਅਦਾਕਾਰਾ ਕਿਆਰਾ ਅਡਵਾਨੀ, ਇਹ ਵੀ ਬਾਲੀਵੁੱਡ ਦੇ ਵਿੱਚ ਆਉਣ ਤੋਂ ਪਹਿਲਾਂ, ਇੱਕ ਅਦਾਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਵੀ ਸੰਘਰਸ਼ ਕੀਤਾ ਹੈ ਜੀ। ਇੱਕ ਨਰਸਰੀ ਸਕੂਲ ਦੇ ਵਿੱਚ ਐਜ਼ ਅ ਟੀਚਰ ਇਹਨਾਂ ਨੇ ਕੰਮ ਕੀਤਾ ਹੈ। ਬੱਚਿਆਂ ਨੂੰ ਪੜ੍ਹਾਉਣ ਦੇ ਨਾਲ ਨਾਲ ਉਹਨਾਂ ਦਾ ਖਿਆਲ ਵੀ ਕਿਆਰਾ ਅਡਵਾਨੀ ਰੱਖਦੀ ਰਹੀ ਹੈ, ਜਿਹਦਾ ਫਾਇਦਾ ਉਹਨੂੰ ਬਾਲੀਵੁੱਡ ਦੇ ਵਿੱਚ ਜ਼ਰੂਰ ਹੋਇਆ, ਕਿਉਂਕਿ ਗੁੱਡ ਨਿਊਜ਼ ਫਿਲਮ ਦੇ ਵਿੱਚ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ, ਕਿਉਂਕਿ ਬੱਚਿਆਂ ਦੇ ਵਿੱਚ ਉਹ ਪਹਿਲਾਂ ਵਿਚਰਦੇ ਰਹੇ। ਇਸ ਦੇ ਨਾਲ ਕਬੀਰ ਸਿੰਘ ਫਿਲਮ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ। ਜੇ ਗੱਲ ਕਰੀਏ ਹੁਣ ਉਹਨਾਂ ਦੇ ਆਉਣ ਵਾਲੇ ਪ੍ਰੋਜੈਕਟਸ ਦੀ, ਤਾਂ ਉਹਨਾਂ ਦੀ ਆਉਣ ਵਾਲੀ ਫਿਲਮ ਆ ਰਹੀ ਹੈ ਜੀ ਤੇਲਗੂ ਇੰਡਸਟਰੀ ਦੇ ਵਿੱਚ, ਜਿਹਦਾ ਨਾਮ ਹੈ ਗੇਮ ਚੇਂਜਰ। ਰਾਮ ਚਰਨ ਤੁਹਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੇ ਤੇ ਐਸ ਸ਼ੰਕਰ ਨੇ ਕੀਤਾ ਇਸ ਫਿਲਮ ਦਾ ਨਿਰਦੇਸ਼ਨ। ਸੋ ਇਹ ਸੀ ਅੱਜ ਦੇ ਪਰਦੇ ਦੇ ਪਿੱਛੇ ਦੀ ਕਹਾਣੀ। ਮਿਲਦੇ ਹਾਂ ਕੱਲ, ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ। ਧੰਨਵਾਦ।